ਦੇ ਸਟਾਰ ਆ। ਆ ਮੈਚ ਦੇ ਪੁਆਇੰਟ ਦੱਸਿਓ ਬਾਈ ਵੀ ਕਿੰਨੇ ਕਿੰਨੇ ਹੋਣਗੇ, ਕਿਉਂਕਿ ਦੂਜੇ ਹਾਫ ਦੀ ਖੇਡ ਜਿਹੜੀ ਹੈ ਉਹ ਸੰਧੂ ਭਰਾ ਜਿਹੜੇ ਹੈ ਮਾਈਕ ਤੇ ਰੈਡੀ ਰਹਿਣਗੇ ਦੂਜੇ ਹਾਫ ਲਈ। ਅਮਰੀਕ ਕਰੀ ਗੱਲ।
ਆਓ ਸਾਹਮਣੇ ਕਹਿੰਦੇ ਕਬੱਡੀ ਪੈਣਗੀਆਂ, ਜੱਫੇ ਲੱਗਣਗੇ। ਸਿਵਲ ਹਸਪੀਟਲ ਦੀ ਸਾਰੀ ਟੀਮ ਦਾ ਮੈਂ ਧੰਨਵਾਦ ਕਰਦਾ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਸਾਡੇ ਹਨੀਸ਼ ਅਖਤਰ ਜੀ ਸਤਿਕਾਰ ਦੇ ਯੋਗ ਨੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਸਦਾ ਦੁਆਵਾਂ ਨੇ ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਹੁਣ ਤੱਕ ਡਿਊਟੀਆਂ ਨਿਭਾਈਆਂ ਨੇ, ਪਰਮਾਤਮਾ ਚੜ੍ਹਦੀ ਕਲਾ ਰੱਖੇ, ਸਾਡੀਆਂ ਸਦਾ ਦੁਆਵਾਂ ਨੇ। ਮੈਚ ਕਹਿੰਦੇ ਐਨ ਚੋਟੀ ਦਾ ਮੇਰੇ ਮਿੱਤਰੋ। ਗੁਰਪ੍ਰੀਤ ਦਾ ਕਹਿੰਦੇ ਗਿਲਜੀ ਵਾਲਾ ਪਿੰਡ ਆ, ਨਾਲ ਕਹਿੰਦੇ ਜਸਪ੍ਰੀਤ ਤੇ ਭੋਲਾ ਥਰਾਜ ਆਸਟ੍ਰੇਲੀਆ ਦੇ ਵਿੱਚ ਕਹਿੰਦੇ ਰਹਿਣ ਬਸੇਰੇ ਨੇ। ਜਦੋਂ ਉੱਥੇ ਜਾਈਦਾ ਤੇ ਪਿਆਰ ਤੇ ਸਤਿਕਾਰ ਜਿਹੜਾ ਉਹ ਬਹੁਤ ਵੱਡੇ ਪੱਧਰ ਤੇ। ਓਏ ਰੇਡ ਪੈ ਗਈ ਓ ਬਿੱਲਿਆ।
ਕਬੱਡੀ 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 ਕਬੱਡੀ। ਮਲੇਰਕੋਟਲਾ ਨੱਚ ਉੱਠਿਆ, ਮਾਤਾ ਹਰਜੀਤ ਕੌਰ ਦਾ ਪੁੱਤਰ ਇਹ ਮਨੀ ਦਿਆਲਪੁਰੀ ਹੈ, ਪਰ ਜੋਤਾ ਆ ਜਾਂਦਾ ਹੈ। ਕੀਤੀ ਮਾਪਿਆਂ ਦੀ ਸੇਵਾ, ਗੁੱਡੀ ਅੰਬਰਾਂ ਤੇ ਚਾੜਦੀ, ਫੱਕਰਾਂ ਦੀ ਯਾਰੀ ਬਿੱਲੇ ਦਿੰਦੀ ਕੁੱਲਾਂ ਤੱਕ ਤਾਰ ਜੀ। ਫੱਕਰਾਂ ਦੀ ਯਾਰੀ ਬਿੱਲੇ ਦਿੰਦੀ ਕੁੱਲਾਂ ਤੱਕ ਤਾਰ ਜੀ। ਕੀਤੀ ਮਾਪਿਆਂ ਦੀ ਸੇਵਾ, ਗੁੱਡੀ ਅੰਬਰਾਂ ਤੇ ਚਾੜਦੀ। ਲਾ ਅਗਲੀ ਕਬੱਡੀ ਬੂਰੀਆ ਸ਼ੀਸ਼ੋ।
ਆਓ ਸਾਹਮਣੇ ਕਹਿੰਦੇ ਬੂਰੀਆ ਕਬੱਡੀ ਭਾਰਿਆ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ। ਆਓ ਚਾਰੇ ਕਹਿੰਦੇ ਤਿਆਰ ਬਰ ਤਿਆਰ ਨੇ, ਚਾਰਾਂ ਦੇ ਵਿੱਚ ਰੱਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ ਮੇਰੇ ਮਿੱਤਰੋ। ਆਓ ਬੂਰੀਆ ਇੱਕ ਤਕੜਾ ਨੰਬਰ ਜੋੜਦਾ ਹੋਇਆ। ਉਧਰ ਕਹਿੰਦੇ ਲਾਲੀ ਆਸਟ੍ਰੇਲੀਆ ਵੀਰ ਹੈ ਸਾਡਾ, ਕਿ ਜਿੰਨੇ ਖੁੱਲੇ ਮਿੱਤਰਾਂ ਦੇ ਖਰਚੇ ਤੇ ਓਨਾ ਖੁੱਲਾ ਰੱਬ ਸਾਨੂੰ ਦੇਈ ਜਾਂਦਾ ਹੈ। ਵੱਡਾ ਧੰਨਵਾਦ Hardeep Dhaliwal, Nazar trading company, Tony U S A Jandali, Jaggi Sandhu Canada. ਪੰਮੇ ਦੇ ਦੋ ਜੱਫੇ ਇਕੱਤੀ ਹਜ਼ਾਰ ਕੈਰੀ ਔਨ।
ਪਵਿੱਤਰ ਸਰਪੰਚ ਪ੍ਰਦੀਪ ਚੀਮਾ ਔਰ ਰੂਬਲ ਮੰਡਿਆਲਾ ਇਹ ਪੰਜ ਸੌ ਦੇ ਮਾਨ ਜਿਹੜੇ ਐ ਇਸ ਨੌਜਵਾਨ ਦੇ ਨਾਸ ਲਈ ਭੇਜਦੇ ਐ। ਨੱਟ ਗਿਆਰਾਂ ਕਬੱਡੀ ਦਾ। ਆਓ ਵੇਖੋ ਸ਼ੇਰ ਸਿੰਘ ਦਾ ਪੁੱਤਰ, ਪਰ ਨੌਜਵਾਨ ਗੱਭਰੂ। ਅਗਲੀ ਕਬੱਡੀ ਕੌਣ ਪਾਉਂਦਾ ਹੈ? ਜੋਤਾ ਸੁਭਰਾਵਾਂ ਵਾਲਾ ਹੈ, ਬਾਹਲਾ ਤਕੜਾ ਕਬੱਡੀ ਖਿਡਾਰੀ ਹੋਇਆ ਹੈ। ਬਾਲਰ ਮੀਤੀ ਬਾਹਲਾ ਤਕੜਾ ਖੇਡਿਆ ਹੈ। ਪ੍ਰੀਤਾ ਕਹਿੰਦੇ ਬਾਹਲਾ ਤਕੜਾ ਖੇਡਿਆ ਹੈ ਔਰ ਚੂੜ ਚੁੱਕਿਆ ਪੱਪੂ ਬਾਹਲਾ ਤਕੜਾ ਖੇਡਿਆ ਹੈ। ਕਾਰੀ ਦਾ ਕਾਕਾ ਬਾਹਲਾ ਤਕੜਾ ਖੇਡਿਆ ਹੈ। ਗਨਾਉ ਗੁਰਲਾਲ ਵੀ ਕਹਿੰਦੇ ਤਕੜਾ ਖੇਡਿਆ, ਇੱਕ ਵੀ ਸਟਾਰ ਖੇਡਿਆ। ਦੋਗਾਂ ਦੇ ਖੁਸ਼ੀ ਵਰਗੇ, ਪਾਲੇ ਵਰਗੇ, ਮੰਗੀ ਵਰਗੇ, ਪਰ ਅੱਜ ਦੇ ਸਮੇਂ ਦੇ ਸਟਾਰ ਅੱਜ ਮਲੇਰਕੋਟਲੇ ਵਿੱਚ ਧੰਨ ਧੰਨ
ਆਓ ਧੰਨ ਧੰਨ ਹੋਈ ਪਈ ਏ, ਧੰਨ ਧੰਨ ਹੋਈ ਪਈ ਐ। ਇਹ ਧਰਤੀ ਕਹਿੰਦੇ ਵੱਡੀ ਧਰਤੀ ਐ ਮੇਰੇ ਮਿੱਤਰੋ। ਆਓ ਸਿਰ ਝੁਕਦਾ, ਉਹ ਸਿਰ ਝੁਕਦਾ ਏ। ਮੈਂ ਆਉਣ ਸਾਰ ਆਖਿਆ ਸੀਗਾ ਵੀ ਕਿਹਨੇ ਤੇ ਕਿਉਂ ਆਖਿਆ ਸੀ ਕਿ ਮੇਰਾ ਇਹਨਾਂ ਬੱਚਿਆਂ ਨਾਲ ਕੋਈ ਵੈਰ ਨਹੀਂ ਹੈ, ਮੇਰਾ ਇਹਨਾਂ ਬੱਚਿਆਂ ਨਾਲ ਵੈਰ ਨਹੀਂ ਹੈ। ਉਹ ਬੇਗਮ ਜੈਨਾ ਕਾਹਤੋਂ ਸਾਰੀ ਰਾਤ ਰੋਂਦੀ ਰਹੀ? ਇਹਨਾਂ ਬੱਚਿਆਂ ਦਾ ਕੀ ਕਸੂਰ ਹੈ? ਉਹ ਦੱਸਿਓ ਬੱਚਿਆਂ ਨੂੰ ਵੀ ਬੇਗਮ ਜੈਨਾ ਕੌਣ ਸੀ, ਉਹ ਕੌਣ ਕਿਹਦੇ ਹੱਕ 'ਚ ਖਲੋਇਆ, ਕੌਣ ਕਿਹਦੇ ਹੱਕ 'ਚ ਖਲੋਇਆ, ਆਪ ਪੜ੍ਹਿਓ ਤੇ ਦੱਸਿਓ ਬੱਚਿਆਂ ਨੂੰ। ਉਧਰ ਕਹਿੰਦੇ Hardeep Dhaliwal, Nazar trading company, Tony U S A Jandali ਤੇ ਜੱਗੀ ਸੰਧੂ ਕੈਨੇਡਾ। ਪੰਮੇ ਦੇ ਦੋ ਜੱਫੇ ਇਕੱਤੀ ਹਜ਼ਾਰ ਦੇ ਹੋਣਗੇ। ਉਧਰ ਡੀਸੀ ਚੀਮਾ ਤੇ ਰਮਣ ਜਵੰਦਾ ਵੀਰ ਨੇ ਸਾਡੇ, ਉਹਨਾਂ ਵੱਲੋਂ ਵੀ ਵੱਡੇ ਪਿਆਰ ਤੇ ਸਤਿਕਾਰ। ਗਿਲਜੀ ਵਾਲਾ ਪਿੰਡ ਕਹਿੰਦੇ ਗੁਰਪ੍ਰੀਤ, ਜਸਪ੍ਰੀਤ ਤੇ ਭੋਲਾ ਥਰਾਜ।
ਕਬੱਡੀ ਆਓ ਵੇਖੋ, ਜਿਨ੍ਹਾਂ ਨੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ, ਜਿਨ੍ਹਾਂ ਨੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ। ਨਾਥ ਸਨੀ ਨੌਜਵਾਨ ਗੱਭਰੂ ਇਸੇ ਇਲਾਕੇ ਦੇ ਮਲੇਰਕੋਟਲੇ ਦੇ ਪਿੰਡਾਂ ਦੇ ਮੁੰਡੇ। ਆਹ ਵੇਖਦਾ ਵੀ ਆਦਮ ਵਾਲੀਐ ਪਰ ਸੀਹਾਂ ਦੌੜੀਐ, ਹੱਟ ਪਿੱਛੇ ਮਿੱਤਰਾਂ ਦੀ
ਮੁੱਛ ਦਾ ਸਵਾਲ ਹੈ, ਹੱਟ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ। ਆਓ ਸਾਰੇ ਵੀਰਾਂ ਦਾ ਧੰਨਵਾਦ ਹੈ ਬਾਈ ਲక్ష్ਮਣ ਹੁਣਿਆਂ ਨੂੰ, ਨਾਲ ਕਹਿੰਦੇ ਫਰੀਦਪੁਰੀਏ ਆਓ ਠੇਕੇਦਾਰ ਹੁਣਿਆਂ ਨੂੰ, ਲਾਲ ਯੂਨੀ ਵੀਰ ਨੇ, ਸਭ ਦਾ ਧੰਨਵਾਦ। ਆਓ ਵੱਡੀਆਂ ਜ਼ਿੰਮੇਵਾਰੀਆਂ, ਵੱਡਾ ਮੇਲਾ ਮੇਰੇ ਮਿੱਤਰੋ, ਇਹ ਇਲਾਕੇ ਇਹ ਚਾਹੀਦਾ ਸੀਗਾ। ਆਓ ਕਹਿੰਦੇ ਜੱਗੂ, ਓਏ ਜੱਗੂ ਦੇ ਜੱਫਿਆਂ ਪੇ ਉਹਦੇ ਵੱਲੋਂ ਇੱਕ ਇੱਕ ਹਜ਼ਾਰ, ਜਿਹੜਾ ਕਹਿੰਦਾ ਹੁੰਦਾ ਕਿ ਤੇਰੇ ਯਾਰ ਦੀਆਂ ਫੁੱਲ ਰਿਪੋਰਟਾਂ ਓਕੇ, ਆਓ ਤੇਰੇ ਯਾਰ ਦੀਆਂ ਫੁੱਲ ਰਿਪੋਰਟਾਂ ਓਕੇ। ਉਹ ਫਰਵਾਈ ਵਾਲੇ ਵੱਲੋਂ ਬਿੱਲਿਆ ਇੱਕ ਇੱਕ।
ਕਿਆ ਬਾਤ ਹੈ, ਨਜ਼ਾਰਾ ਵੱਜਿਆ ਹੋਇਆ ਜੱਗੇ ਗੋ ਵਾਲਿਆ, ਤੂੰ ਵੀ ਭਾਗਾਂ ਵਾਲਾ ਹੈ। ਮਾਲਕ ਨੇ ਨਾਂ ਬਖਸ਼ਤਾ ਹੈ, ਮਾਲਕ ਨੇ ਪਿਆਰ ਬਖਸ਼ਤਾ ਹੈ, ਮਾਲਕ ਨੇ ਪਹਿਚਾਣ ਬਖਸ਼ਤੀ ਹੈ। ਗੁਰਪ੍ਰੀਤ ਗਿਲਜੇ ਵਾਲੀ ਹੈ, ਜਸਪ੍ਰੀਤ ਗਿਲਜੇਵਾਲ, ਭੋਲਾ ਥਰਾਜ ਆਸਟ੍ਰੇਲੀਆ ਹੈ। ਇਹ ਕਹਿੰਦੇ ਬਈ ਕਾਂਗੇਵਾਲ ਦਾ ਹਰ ਇੱਕ ਜੱਫਾ ਜਿਹੜਾ ਹੈ ਦੋ ਦੋ ਹਜ਼ਾਰ ਦਾ ਹੋਊਗਾ। ਅਗਲੀ ਕਬੱਡੀ ਦੁੱਕ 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 ਤਰਸੇਮ ਭੰਡਾਲ ਦਾ ਪੁੱਤਰ।
ਉਧਰ ਮਨਿੰਦਰ ਤੇ ਚੇਤਨ ਉਹ ਕਹਿੰਦੇ ਵੀ ਜੇ ਕਹਿੰਦੇ ਵੀ ਹਰਮਨ ਬੁਲਟ ਨੂੰ ਜੱਗੂ ਜੱਫਾ ਲਾ ਕੇ ਤੇ ਗਿਆਰਾਂ ਸੌ ਦਿੱਤਾ ਜਾਵੇਗਾ, ਤੇ ਤਿੰਨਾਂ ਦੇ ਉੱਪਰ ਜੇ ਨਾ ਲੱਗਾ ਤੇ ਫਿਰ ਹਰਮਨ ਬੁਲਟ ਨੂੰ। ਘਾਂਗੇ ਵਾਲੇ ਦਾ ਜੱਫਾ ਲਾਲੀ ਕਹਿੰਦਾ ਗਿਆਰਾਂ ਸੌ ਰੁਪਏ ਦਾ ਹੋਵੇਗਾ। ਲਾਲੀ ਕਹਿੰਦੇ ਆਸਟ੍ਰੇਲੀਆ ਤੋਂ ਵੀਰ ਹੈ। ਉਧਰ ਘਾਂਗੇ ਵਾਲੇ ਦਾ ਹਰ ਜੱਫਾ ਦੋ ਹਜ਼ਾਰ ਦਾ। ਗੁਰਪ੍ਰੀਤ, ਜਸਪ੍ਰੀਤ ਤੇ ਭੋਲੇ ਦਾ ਥਰਾਜ ਪਿੰਡ ਹੈ। ਆ ਨਾਥ ਕਬੱਡੀ ਪਾ ਰਿਹਾ। ਬਾਈ ਜਨਵਰੀ ਕੀਪਾ ਟਾਂਡਾ ਕਹਿੰਦਾ ਜੱਖਲਾਂ ਦੇ ਵਿੱਚ ਬਹੁਤ ਵੱਡਾ ਮੇਲਾ ਹੋਵੇਗਾ। ਬਾਈ ਜਨਵਰੀ ਜੱਖਲਾਂ ਦੇ ਵਿੱਚ, ਪੰਦਰਾਂ ਜਨਵਰੀ ਘੁੰਗਰਾਲੀ ਸਿੱਖਾਂ ਦੇ ਵਿੱਚ ਪੰਦਰਾਂ ਜਨਵਰੀ ਹੋਵੇਗੀ। ਆਪ
ਆਓ ਹਾਏ ਮੇਰੇ ਰੱਬਾ, ਅੱਜ ਮਲੇਰਕੋਟਲੇ ਦੀਆਂ ਗੱਲਾਂ ਅਮਰੀਕਾ ਘਰ ਘਰ ਹੋ ਰਹੀਆਂ ਵੀ ਸਿਰਾ ਕਰਾਤਾ ਹੈ, ਐਨ ਸਿਰਾ ਲਾਤਾ ਹੈ। ਇਧਰਲੀ ਸਾਈਡ ਅਗਲੀ ਕਬੱਡੀ ਫਿਰ ਮੈਦਾਨ ਦੇ ਅੰਦਰ ਜੋਤਾ ਆ ਗਿਆ ਕਿ ਜਿਨ੍ਹਾਂ ਨੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ, ਜਿਨ੍ਹਾਂ ਨੇ ਦੌਰ ਚਲਾਏ
ਉਹਨਾਂ ਦੇ ਦੌਰ ਨਹੀਂ ਜਾਂਦੇ। ਆ ਕਹਿੰਦੇ ਜੱਗੂ ਹੈ ਮੇਰੇ ਮਿੱਤਰੋ ਇਸ ਵੇਲੇ ਟਰਾਈ ਕਰਦਾ। ਆਓ ਜੱਗੂ ਦੀ ਟਰਾਈ, ਓਏ ਓ ਜੋਤਾ ਫੜ ਲਿਆ।
ਸਿਰਾ ਗੱਭਰੂਆ, ਰੈਂਬੋ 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 ਰੈਂਬੋ, ਕੌਡੀ ਵਾਲੇ ਨੇ ਨਾਂ ਤੇਰਾ ਰੱਖਿਆ ਰੈਂਬੋ ਰੈਂਬੋ।
ਰੈਂਬੋ ਰੈਂਬੋ ਗੱਗੀ ਕਹਿੰਦੇ ਆਸਟ੍ਰੇਲੀਆ ਤੋਂ ਵੀਰ ਹੈ, ਗੱਗੀ ਆਸਟ੍ਰੇਲੀਆ ਸੱਦੋਪੁਰ ਪਿੰਡ ਹੈ, ਗੱਗੀ ਕਹਿੰਦੇ ਆਸਟ੍ਰੇਲੀਆ ਤੋਂ ਵੀਰ ਹੈ, ਵੱਡੇ ਪਿਆਰ ਤੇ ਸਤਿਕਾਰ। ਆਓ ਸਾਹਮਣੇ ਦੇਖਾਂਗੇ ਇਸ ਵੇਲੇ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਪੰਮਿਆ ਤੇਰੇ ਦੋ ਮੁੰਡੇ ਕਹਿੰਦੇ ਇਕੱਤੀ ਹਜ਼ਾਰ ਦੇ ਆ, ਉਧਰ ਕਹਿੰਦੇ ਗਿਲਜੀ ਵਾਲੇ ਪਿੰਡ ਤੋਂ ਵੀਰ ਨੇ। ਆਓ ਧੰਨਵਾਦ ਲక్ష్ਮਣ ਨੂੰ ਮੁਬਾਰਕਾਂ ਨੇ, ਉਹਦੇ ਯਾਰਾਂ ਬੇਲੀਆਂ ਨੂੰ, ਉਹਦੇ ਭਰਾਵਾਂ ਨੂੰ ਮੁਬਾਰਕਬਾਦ ਹੈ। ਉਹ ਬੁਲਟ ਆ ਗਿਆ।
ਦੁੱਗ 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 ਦੋਗਾਂ ਵਾਲੇ ਖੁਸ਼ੀ ਤੋਂ ਬਾਅਦ ਇਹਨੂੰ ਦੁੱਗ ਦੁੱਗ ਕਹਿਣ ਲੱਗੇ ਲੋਕ। ਆ ਵੀ ਨਾਥ ਕਿ ਨੀਵੀਂ ਜਿਹੀ ਪਾ ਕੇ ਭੱਜੇ, ਗੇਮ ਖੇਡੇ ਸਾਫ ਜੀ, ਕਾਕੇ ਸ਼ਕਦਲਤ ਨੂੰ ਇਹ ਮੰਨੇ ਉਸਤਾਦ ਜੀ, ਲਿਖੇ ਲੜਤ ਦਾ ਬਿੱਲਾ, ਇਹ ਤੇ ਪਿਆਰ ਵੀ ਕਮਾ ਗਿਆ ਹੈ। ਨਾਰ ਸਿੰਘਾਂ ਦਾਦ ਹੁਣ ਕੌਡੀ ਵਿੱਚ ਛਾ ਗਿਆ ਹੈ।
ਆਓ ਨਾਥ ਸੀਹਾਂ ਦਾ ਹੁਣ ਕੌਡੀ ਵਿੱਚ ਛਾ ਗਿਆ। ਆਓ ਇੱਕ ਪਾਸੇ ਛੇ ਨੇ, ਦੂਜੇ ਪਾਸੇ ਸਾਢੇ ਦਸ ਨੇ। ਲਾਲੀ ਕਹਿੰਦਾ ਕਬੱਡੀ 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 ਕਬੱਡੀ। ਘਾਂਗੇ ਵਾਲਾ ਲਾਲੀ ਕਹਿੰਦਾ ਗਿਆਰਾਂ ਸੌ ਦੇਣਾ ਸੀ।
ਨਹੀਂ ਰੀਸਾਂ ਗੱਭਰੂ ਐ
ਅੱਜ ਦੁੱਖ ਟੁੱਟ ਗਏ। ਘਾਂਗੇ ਵਾਲਾ ਕਹਿੰਦਾ ਪਿਆਰ ਨਾਲ, ਨਹੀਂ ਤੇ ਕਹਿਣਾ ਪੈਣਾ ਕਿ ਥੋੜਾ ਥੋੜਾ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ, ਵੀ ਥੋੜਾ ਥੋੜਾ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ। ਆਓ ਸਾਹਮਣੇ ਗੁਲਾਬ ਸਿੱਧੂ ਗਿਆਰਾਂ ਸੌ ਕਹਿੰਦੇ ਜੱਗੂ ਦੇ ਹਰ ਜੱਫੇ ਦੇ ਉੱਪਰ ਦਿੱਤਾ ਜਾਵੇਗਾ। ਆਓ ਕਹਿੰਦੇ ਗੱਲਾਂ ਟਿਕਾਣੇ, ਉਧਰ ਕਹਿੰਦੇ ਕੋਈ ਨਾਰਵੇ ਤੋਂ ਵੀਰ ਨੇ, ਕੋਈ ਕੈਨੇਡਾ ਤੋਂ ਨੇ, ਸਭ ਦਾ ਧੰਨਵਾਦ ਹੈ।
ਇਧਰ
ਮੈਚ ਕਹਿੰਦੇ ਐਨ ਚੋਟੀ ਦਾ ਲੈ ਵੀ ਲਾਲੀ ਬਾਈ ਧੰਨਵਾਦ ਹੈ, ਲਾਲੀ ਵੀਰ ਦਾ ਧੰਨਵਾਦ ਤੇ ਗਿਲਜੀ ਵਾਲੇ ਪਿੰਡ ਦੇ ਮੁੰਡਿਆਂ ਦਾ ਧੰਨਵਾਦ।
ਮੈਚ ਬਾਲਾ ਚੋਟੀ ਦਾ ਮਿਕਿਆ।
ਪਰਮਾਤਮਾ ਚੜ੍ਹਦੀ ਕਲਾ ਰੱਖੇ। ਸੰਧੂ
ਸੰਧੂ ਭਰਾ ਮਾਈਕ ਤੇ ਆਉਣਗੇ। ਸੰਧੂ ਭਰਾ।
ਮੈਚ ਬਾਹਲਾ ਹੀ ਤਕੜਾ ਹੈ। ਘਾਂਗੇ ਵਾਲਾ ਵੀ ਹਰਖਿਆ ਫਿਰਦਾ ਤੇ ਦੂਜੇ ਪਾਸੇ ਪੰਮੇ ਦਾ ਜੱਫਾ ਤੇ ਜੱਗੂ ਦਾ ਜੱਫਾ। ਉਧਰੋਂ ਬਬਲੂ ਯੂ ਐਸ ਏ, ਸਾਡਾ ਕੀਪਾ ਟਾਂਡਾ ਆ ਯੂ ਐਸ ਏ, ਉਹਨਾਂ ਵੱਲੋਂ ਜੱਖਲਾਂ ਦੇ ਕਬੱਡੀ ਕੱਪ ਦੇ ਬਾਈ ਤਰੀਕ ਨੂੰ ਸੱਦੇ ਨੇ। ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਮੈਚ ਹੋਣਗੇ ਜੱਖਲਾਂ ਦੀ ਧਰਤੀ ਤੇ ਬਾਈ ਤਰੀਕ ਨੂੰ। ਕੀਪਾ ਟਾਂਡਾ ਅਮਰੀਕਾ, ਬਾਈ ਬਬਲੂ ਯੂ ਐਸ ਏ, ਬਾਈ ਦਲੇਰ ਨਾਗਰਾ ਸੀਪਾ ਯੂ ਐਸ ਏ ਉਹਨਾਂ ਵੱਲੋਂ ਸੱਦਿਆ। ਸਾਹਮਣੇ ਬੁਲਟ ਕਹਿੰਦੇ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਹੁਣ ਦੂਜੇ ਪਾਸੇ ਵੇਖਾਂਗੇ, ਆਓ ਮੇਰੇ ਵੀਰੋ, ਉਧਰੋਂ ਗੁਰਪ੍ਰੀਤ ਗਿਰਜੇਵਾਲ, ਬਾਈ ਜਸਪ੍ਰੀਤ ਗਿਰਜੇਵਾਲ ਤੇ ਬਾਈ ਭੋਲਾ ਰਾਜਾ ਆਸਟ੍ਰੇਲੀਆ, ਉਹਨਾਂ ਵੱਲੋਂ ਬਿੱਲਿਆ ਘਾਂਗੇਵਾਲ ਦਾ, ਘਾਂਗੇਵਾਲ ਦਾ ਦੋ ਹਜ਼ਾਰ ਦਾ ਬਿੱਲੇ, ਦੋ ਹਜ਼ਾਰ ਦਾ ਘਾਂਗੇਵਾਲ ਦਾ ਜਫਾ।
ਹੈਲੋ।
ਆਹ ਕਹਿੰਦੇ ਛੋਟਾ ਨਾਥ ਮੇਰੇ ਵੀਰੋ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਘਾਂਗੇ ਵਾਲਿਆ ਛੇੜ ਉਹ ਮੁੰਡੇ ਨੂੰ, ਘਾਂਗੇ ਵਾਲਿਆ ਛੇੜ ਉਹ ਮੁੰਡੇ ਨੂੰ। ਇੱਕ ਪਾਸੇ ਗਿੰਨੀ ਮਹਿਮਦ ਵਾਲੀਆ ਤੇ ਦੂਜੇ ਪਾਸੇ ਅਮਰਤਾ ਕਹਿੰਦੇ ਸੀਹਾਂ ਦੌਤ ਵਾਲਾ ਛੋਟਾ ਨਾਥ ਨੰਬਰ ਆਪਣੀ ਟੀਮ ਲਈ ਜੋੜ ਗਿਆ।
ਆਓ ਛੋਟਾ ਨਾਥ ਨੰਬਰ ਦਾ ਸ਼ਾਨਦਾਰ ਵਾਧਾ ਕਰਦਾ ਹੈ। ਉਧਰ ਮਾਹੀ ਫੀਡ ਵਾਲੇ ਰਣਜੀਤ ਸ਼ਰਮਾ ਜੀ।
ਸਾਡੇ ਲਵਲੀ ਚੀਮਾ ਤੇ ਗੌਰਵ ਚੀਮੇ ਵੱਲੋਂ ਘਾਂਗੇਵਾਲ ਦਾ ਜਫਾ ਪੰਮੇ ਮੋਹਲੀ ਦਾ ਦੋ ਦੋ ਹਜ਼ਾਰ ਦਾ। ਆਓ ਸਵਰਨਿਆ।
ਨਰਿੰਦਰ ਸਰਪੰਚ, ਰਣਜੀਤ ਸ਼ਰਮਾ ਜੀ, ਗੁਰਸੇਵਕ ਢਿੱਲੋਂ ਉਹਨਾਂ ਵੱਲੋਂ ਸਰੀ ਦਾ ਹਰ ਇੱਕ ਜੱਫਾ ਪੰਜ ਹਜ਼ਾਰ ਰੁਪਏ ਦਾ ਹੋਵੇਗਾ। ਉਧਰ ਹਰਦੀਪ ਧਾਲੀਵਾਲ, ਨਾਜ਼ਰ ਟ੍ਰੇਡਿੰਗ ਕੰਪਨੀ ਵਾਲੇ ਔਰ ਟੋਨੀ ਯੂ ਐਸ ਏ ਜਨਾਲੀ ਤੇ ਜੱਗੀ ਸੰਧੂ ਕੈਨੇਡਾ ਉਹਨਾਂ ਵੱਲੋਂ ਮੋਹਾਲੀ ਵਾਲੇ ਪੰਮੇ ਦੇ ਦੋ ਜੱਫੇ ਇਕੱਤੀ ਹਜ਼ਾਰ ਰੁਪਏ ਦੇ ਹੋਣਗੇ ਮੇਰੇ ਪੰਜਾਬੀ ਵੀਰੋ।
ਤੇ ਦੋ ਜਾਫੀ
ਅੱਜ ਮਲੇਰਕੋਟਲੇ ਦਾ ਵੱਡਾ ਕੱਪ ਚੱਲਦਾ ਸੰਧੂਆ।
ਤੇ ਦੋ ਜਾਫੀ ਜਿਹੜੇ ਕਹਿੰਦੇ ਮੋਟਰਸਾਈਕਲ ਤੇ ਬੈਠੇ ਐ। ਕਾਂਗੇ ਵਾਲਿਆ ਛੇੜ ਮੁੰਡੇ ਨੂੰ, ਤੇਰਾ ਜੱਫਾ ਚਾਰ ਹਜ਼ਾਰ ਦਾ ਹੋ ਗਿਆ। ਹਰਦੀਪ ਸਰਪੰਚ ਦੌਲਤਪੁਰੀਆ ਵੀ ਪੁੱਜਿਆ ਹੋਇਆ, ਸੋਨੀ ਬੇਨੜਾ ਤੇ ਨਾਲ ਬਲਕਾਰ ਬੇਨੜਾ, ਸੁੱਖਾ ਸਰਪੰਚ ਬੇਨੜਾ, ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਹਮਣੇ ਕਹਿੰਦੇ ਨਾਥ ਮੇਰੇ ਵੀਰੋ ਛੋਟਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਮਹਿਮਦ ਵਾਲੀਆ ਲਵਲੀ ਟਰਾਈ ਕਰਦਾ, ਪਰ ਨੰਬਰ ਨਾਥ ਦੇ ਕਬਜ਼ੇ ਦੇ ਵਿੱਚ ਹੈ। ਚੱਲ ਓਏ ਬੁਲਟਾ ਪਾ ਕਬੱਡੀ, ਤੈਨੂੰ ਹਾਕਮ ਵਾਲੀਆ ਜੱਗੂ ਉਡੀਕਦਾ, ਤੈਨੂੰ ਪੰਮਾ ਉਡੀਕਦਾ ਮੋਹਾਲੀ ਵਾਲਾ, ਤੈਨੂੰ ਮੇਰੇ ਵੀਰੋ ਸ਼ਾਕਾ ਉਡੀਕਦਾ।
ਆਓ ਸ਼ਾਕਾ ਉਡੀਕਦਾ। ਉਧਰ ਕਹਿੰਦੇ ਵੀ ਕਾਂਗੇ ਵਾਲੇ ਗੁਰਵਿੰਦਰ ਦੇ ਲਈ ਤੇ ਹਾਕਮ ਵਾਲੀਏ ਜੱਗੂ ਦੇ ਜੱਫੇ ਲਈ ਗੁਲਾਬ ਸਿੱਧੂ ਰਾਂ ਵੱਲੋਂ ਇੱਕ ਇੱਕ ਹਜ਼ਾਰ ਦਿੱਤਾ ਜਾਣਾ ਹੈ। ਉਧਰ ਜੈਸ ਔਜਲਾ, ਸੱਤਾ ਮਠੱਡਾ, ਭਿੰਦਾ ਮਠੱਡਾ, ਆਜ਼ਾਦ ਕਬੱਡੀ ਕਲੱਬ ਮਠੱਡਿਆਂ ਵੱਲੋਂ ਦੋ ਮਾਰਚ ਦੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਕੱਪ ਲਈ ਆਪ ਸਭ ਨੂੰ ਪਿਆਰ ਭਰੇ ਸੱਦੇ ਹੈ। ਅੱਜ ਇੱਥੇ ਹਾਰਲੇ ਦਿੱਤੇ ਹੈ ਤੇ ਦੋ ਮਾਰਚ ਨੂੰ ਭਿੰਦਾ ਮਠੱਡਾ ਕਹਿੰਦਾ ਵੀ ਮਠੱਡਿਆਂ ਵਿੱਚ ਆਓ ਸਾਜੀ ਨੂੰ ਹਾਰਲੇ ਦਿੱਤਾ ਜਾਣਾ ਹੈ। ਮਠੱਡਿਆਂ ਵਾਸਤੇ ਵੀ ਪਿਆਰ ਭਰੇ ਸੱਦੇ ਦੋ ਮਾਰਚ ਦੇ ਲਈ। ਆਓ ਸਾਹਮਣੇ ਕਰੇ ਨੌਜਵਾਨ ਜੋਤਾ ਮਹਿਮਦਵਾਲ ਦੀ ਧਰਤੀ ਦਾ ਕਬੱਡੀ ਪਾਉਣ ਲਈ ਵੱਧ ਗਿਆ। ਇੱਕ ਬੰਨੇ ਰੈਂਬੋ ਔਰ ਦੂਸਰੇ ਬੰਨੇ ਜੋਤਾ ਮਹਿਮਦ ਵਾਲੀ ਹੈ। ਨੰਬਰ ਦਾ ਸ਼ਾਨਦਾਰ ਵਾਧਾ ਕਰਦਾ ਹੋਇਆ ਹੈ।
ਤੇ ਆਹ ਮੁੰਡੇ ਨੇ ਟਰੈਕਟਰ ਵੀ ਜਿੱਤਿਆ, ਆਹ ਮੁੰਡੇ ਨੇ ਕੰਬਾਈਨਾਂ ਵੀ ਜਿੱਤੀਆਂ, ਇਹਨੇ ਦੁਨੀਆ ਦੇ ਕੋਨੇ-ਕੋਨੇ ਵਿੱਚ ਬੱਲੇ ਬੱਲੇ ਕਰਵਾ ਰੱਖੀ ਹੈ। ਉਹ ਸੀਸਰ ਦੀ ਧਰਤੀ ਦਾ ਭੂਰੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਕਾਂਗੇ ਵਾਲਿਆ ਛੇੜ ਮੁੰਡੇ ਨੂੰ, ਪਰ ਦੂਜੇ ਪਾਸੇ ਡਬਲ ਟੱਚ ਦਾ ਇਸ਼ਾਰਾ ਜਿਹੜਾ ਨੰਬਰ।
ਹਾਂਜੀ, ਉਧਰ ਲਾਲੀ ਆਸਟ੍ਰੇਲੀਆ, ਹੈਰੀ ਗਲਬੱਟੀ ਵੱਲੋਂ ਕਾਂਗੇ ਵਾਲੇ ਗੁਰਵਿੰਦਰ ਦੇ ਦੋ ਜੱਫੇ ਦੋ ਹਜ਼ਾਰ ਦੇ ਹੋਣਗੇ। ਕਾਂਗੇ ਵਾਲੇ ਗੁਰਵਿੰਦਰ ਦੇ ਦੋ ਜੱਫੇ ਦੋ ਹਜ਼ਾਰ ਦੇ। ਲਾਲੀ ਆਸਟ੍ਰੇਲੀਆ ਨਾਲ ਹੈਰੀ ਗਲਬੱਟੀਆ ਭਰਾ ਸਾਡਾ ਵੱਡਾ ਮਾਣ ਕਰਨਗੇ। ਉਧਰ ਰਣਜੀਤ ਸ਼ਰਮਾ, ਗੁਰਸੇਵਕ ਢਿੱਲੋਂ ਤੇ ਨਰਿੰਦਰ ਸਰਪੰਚ ਵੱਲੋਂ ਸਨੀ ਦਾ ਹਰ ਇੱਕ ਜੱਫਾ ਪੰਜ ਹਜ਼ਾਰ ਦਾ ਹੈ। ਔਰ ਇਧਰ ਨੌ ਧਰਾਣੀ ਵਾਲਾ ਹਰਦੀਪ ਢਾਲੀ ਵਾਲਾ ਹੈ। ਔਰ ਸਾਡਾ ਵੀ ਨਾਜਰ ਟ੍ਰੇਡਿੰਗ ਕੰਪਨੀ ਔਰ ਟੋਨੀ ਯੂ ਐਸ ਏ, ਜੱਗੀ ਸੰਧੂ ਕੈਨੇਡਾ ਦਾ ਵੱਲੋਂ ਪੰਮੇ ਦਾ ਇੱਕ ਜੱਫਾ, ਇੱਕ ਹੀ ਜੱਫਾ ਇਕੱਤੀ ਹਜ਼ਾਰ ਰੁਪਏ ਦਾ ਹੋਵੇਗਾ। ਲੈ ਵੀ ਮੋਹਾਲੀ ਵਾਲਿਆ, ਆਓ ਇਕੱਤੀ ਹਜ਼ਾਰ ਦਿੱਤਾ ਜਾਣਾ। ਆ ਹਰਮਨ ਬੁਲਟ ਖੀਰਾਂ ਵਾਲੀ ਆ ਮੇਰੇ ਵੀਰੋ, ਨੰਬਰ ਦਾ ਸ਼ਾਨਦਾਰ ਵਾਧਾ ਕਰਦਾ ਹੋਇਆ।
ਤੇ ਤੇ ਇਕੱਤੀ ਹਜ਼ਾਰ ਨਹੀਂ ਤੇ ਨਾਲ ਮੋਟਰਸਾਈਕਲ ਤੇ ਵੀ ਬੈਠੂਗਾ ਮੁੰਡਾ। ਸਾਹਮਣੇ ਕਹਿੰਦੇ ਅਮਰਤ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਛੋਟਾ ਨਾਥ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਸਨੀ ਆਦਮ ਵਾਲੀਆ। ਬੱਲੇ ਬੱਲੇ ਹੋ ਗਈ ਮਿੱਤਰੋ, ਆਓ ਵੇਖਾਂਗੇ। ਆਓ ਲਛਮਣ ਸਰੌਤ ਵਾਲਾ ਵੀ ਭੰਗੜੇ ਪਾਉਂਦਾ ਹੈ, ਪਰ ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਚੱਲ ਓਏ ਬੁਲਟਾ ਪਾ ਕਬੱਡੀ, ਆਓ ਵੇਖਾਂਗੇ ਸਾਹਮਣੇ ਪੰਮਿਆ ਤੇਰਾ ਜੱਫਾ ਦੋ ਹਜ਼ਾਰ ਦਾ ਗੌਰਵ ਚੀਮਾ ਤੇ ਸਨੀ ਚੀਮੇ ਬਾਈ ਨੇ ਐਲਾਨ ਕਰ ਦਿੱਤਾ ਹੈ। ਤੇ ਉਧਰੋਂ ਕਾਂਗੇ ਵਾਲੇ ਦਾ ਜੱਫਾ ਦੋ ਹਜ਼ਾਰ ਦਾ ਸਾਡਾ ਗੁਰਪ੍ਰੀਤ ਗਿਰਜੇਵਾਲ, ਜਸਪ੍ਰੀਤ ਗਿਰਜੇਵਾਲ ਤੇ ਭੋਲਾ ਥਰਾਜ ਆਸਟ੍ਰੇਲੀਆ।
ਤੇ ਨਾਲ ਸਾਡਾ ਵੀਰ ਲਾਲੀ ਆਸਟ੍ਰੇਲੀਆ ਤੇ ਹਰੀ ਗਲਵੱਟੀ।
ਤੇ
ਲਓ ਪੰਮਾ ਮੋਹਾਲੀ ਵਾਲਾ, ਹੁਣ ਦੇਖਾਂਗੇ ਇਕੱਤੀ ਹਜ਼ਾਰ ਇੱਕ ਜੱਫੇ ਦਾ, ਪਰ ਇੱਕ ਬੰਨੇ ਬੁਲਟ।
ਏ ਪੰਮਾ ਇਕੱਤੀ ਹਜ਼ਾਰ, ਇਕੱਤੀ ਹਜ਼ਾਰ, ਪਰ ਦੂਜੇ ਪਾਸੇ ਬੁਲਟ ਹੈ। ਆਹ ਨੰਬਰ ਜਿਹੜਾ ਬੁਲਟ ਦੇ ਕਬਜ਼ੇ ਦੇ ਵਿੱਚ ਹੈ।
ਉਧਰ ਸੰਧੂਆ ਕਰਮਾ ਖਜ਼ਾਨਚੀ ਕਹਿੰਦਾ ਵੀ ਬੌਬੀ ਆਸਟ੍ਰੇਲੀਆ ਦਾ ਬਹੁਤ ਵੱਡਾ ਰੋਲ ਹੈ। ਉੱਪੋ ਕੀ ਵਾਲਾ ਗਿੱਲ, ਦੀਪਾ ਝੁੰਦਾ, ਆਓ ਸਾਰੇ ਭਰਾਵਾਂ ਦਾ ਫਰੀਦਪੁਰੀ ਠੇਕੇਦਾਰ ਦਾ ਧੰਨਵਾਦ। ਲਵੀ ਕਾਂਗੇ ਵਾਲਿਆ ਦੋ ਹਜ਼ਾਰ ਹੈ, ਲਵੀ ਸਨੀ ਪੰਜ ਹਜ਼ਾਰ ਹੈ ਇੱਕ ਜੱਫੇ ਦਾ। ਆ ਛੋਟਾ ਨਾਥ ਇਹ ਅਮਰਤਾ ਮੇਰੇ ਵੀਰੋ ਦੇਖੋ, ਇੱਕ ਬੰਨੇ ਕਾਂਗੇ ਵਾਲਾ ਗੁਰਮਿੰਦਰ ਤੇ ਨਾਥ
ਏ ਬੱਲੇ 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 ਬੱਲੇ, ਆ ਆ ਇਹ ਆ ਇਹ ਆ ਇਹ ਆ ਇਹ ਮੁੰਡੇ ਦਾ ਏਰੀਆ, ਇਹ ਮੁੰਡੇ ਦਾ ਏਰੀਆ।
ਇੱਥੇ ਰੱਖ।
ਉਹ ਸੰਧੂਆ ਆਹ ਲਲਕਰੇ ਪੈਂਦੇ ਆ। ਸਾਹਮਣੇ ਕਬੱਡੀ ਪਾਉਣ ਦੇ ਲਈ ਜੋਤਾ ਮਹਿਮਦ ਵਾਲੀਆ ਅੱਗੇ ਵੱਲ ਵਾਧਾ ਹੋਇਆ। ਆਓ ਬੱਲੇ ਬੱਲੇ ਹੋ ਗਈ ਮਿੱਤਰੋ, ਇੱਕ ਪਾਸੇ ਮਨੀ ਹੈ ਦਿਆਲਪੁਰੀਆ, ਬਿਆਸ ਦੇ ਲਾਗੇ ਪਿੰਡ ਦਿਆਲਪੁਰ ਹੈ। ਹਰ ਇੱਕ ਸਾਲ ਵੱਡਾ ਟੂਰਨਾਮੈਂਟ ਕਰਵਾਉਂਦੇ ਆ, ਸੰਧੂ ਭਰਾਵਾਂ ਦੀ ਡਿਊਟੀ ਹੁੰਦੀ ਹੈ। ਜਿਹੜੀ ਧਰਤੀ ਦਾ ਦਲਵਿੰਦਰ ਦਿਆਲਪੁਰੀ ਗਾਉਂਦਾ ਹੁੰਦਾ ਕਿ ਨੇਰੀਆਂ ਲਿਆ ਦੂੰ ਬਿੱਲੋ ਨੇਰੀਆਂ।
ਆਹ ਨੇਰੀਆਂ ਲਿਆਂਦੀਆਂ ਪਈਆਂ ਅੱਜ ਮਲੇਰਕੋਟਲੇ ਦੀ ਧਰਤੀ ਤੇ ਮੇਰੇ ਵੀਰੋ। ਆ ਬੂਰੀਆ ਸ਼ੀਸ਼ਰ ਵਾਲਾ ਇਸ ਵੇ ਕਬੱਡੀ ਪਾ ਰਿਹਾ ਚਾਰ ਜਾਫੀਆਂ ਚੋਂ। ਆਓ ਕਹਿੰਦੇ ਛੋਟਾ ਜਾਂਦਾ ਨਾਲ ਗਿੰਨੀ, ਪਰ ਡਬਲ ਟੱਚ ਨੈਬ ਸਿੰਘ ਡੈਣੀ ਦਾ ਇਸ਼ਾਰਾ ਹੈ।
ਸਾਡੇ
ਨੰਬਰ ਬੂਰੀਆ ਸੀਸਰ ਵਾਲਾ ਆਪਣੀ ਟੀਮ ਵਾਸਤੇ ਜੋੜ ਗਿਆ ਹੈ।
ਸਾਡੇ ਸਾਡੇ ਸੋਨੂ ਆਸਟ੍ਰੇਲੀਆ ਵੱਲੋਂ ਨਾਥ ਦੀ ਰੇਟ ਤੇ ਹਜ਼ਾਰ ਹੈ, ਜੇ ਜੱਫਾ ਲੱਗ ਗਿਆ ਜਾਫੀ ਦਾ ਤੇ ਨਹੀਂ ਤਿੰਨ ਰੇਡਾਂ ਬਾਅਦ ਨਾਥ ਨੂੰ ਹਜ਼ਾਰ ਰੁਪਿਆ ਦੇ ਦਿਓ ਜੀ।
ਹਾਂਜੀ, ਜਿਹੜਾ ਹੋਲਡ ਵਾਲਾ ਨੰਬਰ ਸੀਗਾ ਉਹ ਰੇਡਰ ਨੂੰ ਦਿੱਤਾ ਗਿਆ ਹੈ। ਪਹਿਲਾ ਜਿਹੜਾ ਹੋਲਡ ਵਾਲਾ ਨੰਬਰ ਸੀ ਰੇਡਰ ਨੂੰ। ਉਧਰ Bablu U S A, Jassa Australia, ਉਹਨਾਂ ਵੱਲੋਂ ਪਿਆਰ ਭਰੇ ਸੱਦਿਆ। ਆਉਣ ਵਾਲੀ ਬਾਈ ਜਨਵਰੀ ਮੇਰੇ ਵੀਰੋ ਜੱਖੜਾਂ ਦੇ ਵਿੱਚ ਕਬੱਡੀ ਦੀਆਂ ਰੌਣਕਾਂ ਲੱਗਣਗੀਆਂ। ਬਬਲੂ ਅਮਰੀਕਾ ਹੈ, ਜੱਸਾ ਆਸਟ੍ਰੇਲੀਆ ਹੈ, ਉਹਨਾਂ ਵੱਲੋਂ ਪਿਆਰ ਭਰੇ ਸੱਦੇ। ਬਾਈ ਤਰੀਕ ਜਿਹੜੀ ਜੱਖੜਾਂ ਦੇ ਕਬੱਡੀ ਕੱਪ ਦੀ, ਅਠਾਰਾਂ ਨੂੰ ਬਨਭੌਰੇ ਵਿੱਚ ਰੌਣਕ ਹੈ ਔਰ ਚਾਰ ਨੂੰ ਮਨੌਲੀ ਮੇਰੇ ਵੀਰੋ ਵੋਟ ਦਿੱਤੇ ਜਾਣੇ ਆ ਵੈਸਟਾਂ ਨੂੰ। ਸਾਡੇ ਜੋਰੇ ਸਰਪੰਚ ਦੀ ਯਾਦ ਹੈ, ਨਿਰਭੈ ਪ੍ਰਧਾਨ ਵੱਲੋਂ ਸੱਦੇ।
ਦਿਲਬਰ ਇੱਕ ਹੋਲਡਰ ਹੋਲਡ ਆ ਨਾ, ਹੋ ਗਿਆ ਕਲੀਅਰ ਹੋ ਗਿਆ, ਹੋ ਗਿਆ ਜੀ, ਓਕੇ।
ਹੋ ਗਿਆ ਜੀ, ਉਹ ਰੇਡਰ ਨੂੰ ਦਿੱਤਾ ਗਿਆ ਨੰਬਰ।
ਨੋਟ ਕਰ ਲਓ, ਤੇਰਾਂ ਤੇ ਅਠਾਰਾਂ ਦਾ ਅੰਕੜਾ, ਫਾਈਨਲ ਮੈਚ ਹੈ। ਲక్ష్ਮਣ ਸਰੌਦ, ਅੱਜ ਵੱਡੀ ਮੁਬਾਰਕਬਾਦ ਆ ਸਾਰੀ ਟੀਮ ਨੂੰ।
ਸਾਡੇ ਬਾਈ ਅਕਰਮ ਅਕਰਮ ਸਰਪੰਚ ਰੋਡੀਵਾਲ, ਬਾਈ ਰੂਪ ਖਾਨ ਫੌਜੀ ਮੋਹਾਲੀ ਕਲਾਂ, ਉਹ ਵੀ ਵਿਸ਼ੇਸ਼ ਤੌਰ ਤੇ ਮੇਰੇ ਵੀਰੋ ਵੱਡੀਆਂ ਹਾਜ਼ਰੀਆਂ ਲੈ ਕੇ ਪੁੱਜੇ ਆ, ਤਹਿ ਦਿਲੋਂ ਧੰਨਵਾਦ ਕਰਦੇ ਆ। ਬਾਈ ਹਰਦੀਪ ਸਰਪੰਚ ਦੌਲਤਪੁਰੀਆ, ਬਾਈ ਸੋਨੀ ਮੇਨੜਾ, ਬਾਈ ਮਿੱਠੂ ਸਰਪੰਚ ਲੱਡਾ, ਬਾਈ ਬਲਕਾਰ ਬੇਨੜਾ, ਬਾਈ ਸੁਖਾ ਸਰਪੰਚ ਬੇਨੜਾ, ਬਾਈ ਸੁਖਵਿੰਦਰ ਸਿੰਘ ਜੀ ਸਰਪੰਚ ਰਣੀਕੇ, ਬਾਈ ਮੀਤਾ, ਬਾਈ ਦੀਪਾ, ਬਾਈ ਕਾਕਾ, ਬਾਈ ਰੁਪਿੰਦਰ, ਬਾਈ ਹੈਵਨ ਦੌਲਤਪੁਰ, ਬਾਈ ਗੋਲੂ ਬੇਨੜਾ, ਇਹਨਾਂ ਸਾਰੇ ਸੱਜਣਾਂ ਦਾ ਧੰਨਵਾਦ ਕਰਦੇ ਹਾਂ।
ਆਓ ਸਾਰਿਆਂ ਦਾ ਧੰਨਵਾਦ ਆ। ਦਲਜੀਤ ਘੁਮਾਣ, ਕੁਲਜੀਤ ਸਰਪੰਚ ਨਾਲ ਜੀਤ ਕਪਿਆਲ, ਵਰਿੰਦਰ ਚੇਅਰਮੈਨ ਕਹਿੰਦੇ ਵੀ ਮਾਰਚ ਮਹੀਨੇ ਚ ਮੇਰੇ ਵੀਰੋ ਪੰਜਵਾਂ ਵਿੱਚ ਵੀ ਰੌਣਕਾਂ ਇਸੇ ਤਰ੍ਹਾਂ ਲੱਗਣਗੀਆਂ। ਲਓ ਸਾਹਮਣੇ ਸਮੇਂ ਕਬੱਡੀ ਆ ਕਹਿੰਦੇ ਖੀਰਾਂ ਵਾਲੀ ਆ ਹਰਮਨ ਬੁਲਟ ਮੇਰੇ ਵੀਰੋ, ਬਾਬੇ ਤਰਸੇਮ ਭੰਡਾਲ ਦਾ ਪੋਤਾ ਰੈਂਬੋ ਔਰ ਬੁਲਟ, ਰੈਂਬੋ ਤੇ ਬੁਲਟ।
ਏ ਹੱਥੇ ਇੱਥੇ ਰੱਖ। ਉਧਰੋਂ ਹਰਦੀਪ ਧਾਲੀਵਾਲ, ਨਾਜ਼ਰ ਟ੍ਰੇਨਿੰਗ ਕੰਪਨੀ ਵਾਲੇ, ਬਾਈ ਟੋਨੀ ਅਮਰੀਕਾ ਜੰਡਾਲੀ, ਬਾਈ ਜੱਗੀ ਸੰਧੂ ਕੈਨੇਡਾ, ਉਹਨਾਂ ਵੱਲੋਂ ਪੰਮੇ ਮੋਹਾਲੀ ਦਾ ਇੱਕ ਜੱਫਾ ਇਕੱਤੀ ਹਜ਼ਾਰ ਦਾ, ਇਕੱਤੀ ਹਜ਼ਾਰ ਦਾ ਐਲਾਨ ਕਰ ਦਿੱਤਾ ਗਿਆ ਹੈ। ਨਾਥ ਤੇਰੇ ਤੇ ਸਾਡਾ ਸੋਨੀ ਬਾਈ ਸੋਨੂ ਆਸਟ੍ਰੇਲੀਆ, ਉਹਨਾਂ ਵੱਲੋਂ ਇੱਕ
ਉਧਰ ਗੁਰਪ੍ਰੀਤ ਗਿਲਜੇ ਵਾਲਾ, ਜਸਪ੍ਰੀਤ ਗਿਲਜੇ ਵਾਲਾ ਆਸਟ੍ਰੇਲੀਆ ਤੇ ਭੋਲਾ ਥਰਾਜ ਆਸਟ੍ਰੇਲੀਆ ਦਾ ਵੱਲੋਂ ਕਾਂਗਿਆ ਦਾ ਇੱਕ ਜੱਫਾ ਦੋ ਹਜ਼ਾਰ ਰੁਪਏ ਦਾ। ਲਓ ਛੋਟਾ ਨਾਥ ਅੰਮ੍ਰਿਤ ਨਾ ਗੱਭਰੂ ਦਾ ਮੇਰੇ ਵੀਰੋ, ਵੱਡੇ ਨਾਥ ਦਾ ਪੁੱਤ ਆ ਇਲਾਕੇ ਦਾ ਮਾਣ ਬਾਪੂ ਨੇ ਕਹਿੰਦੇ ਤੇ ਪੁੱਤ ਨੇ ਕਸਰਾ ਕੱਢਦੀ ਨੇ ਆ, ਪੁੱਤ ਨੇ ਕਹਿੰਦੇ ਕਸਰਾ ਕੱਢਣੀ ਆ ਮੇਰੇ ਵੀਰੋ।
ਇਹ ਨਹੀਂ ਰੀਸਾਂ।
ਅੰਮ੍ਰਿਤਨਾਥ ਨੰਬਰ ਦਾ ਸ਼ਾਨਦਾਰ ਵਾਧਾ। ਆਓ ਚੱਲਿਆ ਬੁਲਟ ਓ ਸੰਧੂਆ।
ਉਹ ਚੱਲਿਆ ਬੁਲਟ ਕਹਿੰਦੇ ਖੀਰਾਂ ਵਾਲੀਆ, ਅੱਜ ਮਲੇਰਕੋਟਲੇ ਦੇ ਕੱਪ ਦਾ ਇਹ ਮੋਟਰਸਾਈਕਲ ਜਿੱਤਣ ਨੂੰ ਫਿਰਦਾ ਹੈ। ਸਾਹਮਣੇ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਜੱਗੂ ਹੱਕ ਵਾਲੀਆ, ਪਰ ਆਹ ਵੇਖੋ ਮੋਹਾਲੀ ਵਾਲਾ ਪੰਮਾ ਅੱਜ ਹਾਰਲੇ ਦਿੱਤਾ ਗਿਆ। ਉਹ ਲਾੜ ਯੋਲ ਆਸਟ੍ਰੇਲੀਆ ਬਾਦਾ ਸਾਡਾ ਭਰਾ, ਉਹਦੇ ਵੱਲੋਂ ਹਾਰਲੇ ਦਿੱਤਾ ਗਿਆ। ਵੱਡੀ ਟੀਮ ਬਣਾਉਂਦਾ ਆਸਟ੍ਰੇਲੀਆ ਦੀ ਧਰਤੀ ਤੇ। ਆਓ ਇਕੱਤੀ ਹਜ਼ਾਰ ਦੇ ਦਿਓ, ਇਕੱਤੀ ਹਜ਼ਾਰ ਦੇ ਦਿਓ। ਹਰਦੀਪ ਧਾਲੀਵਾਲ, ਨਾਜ਼ਰ ਟ੍ਰੇਡਿੰਗ ਕੰਪਨੀ ਤੇ ਨਾਲ ਸਾਡਾ ਟੋਨੀ ਯੂ ਐਸ ਏ ਜੰਡਾਲੀ ਤੇ।